ਵਿਰੋਧੀ ਧਿਰ ਦੀ ਗੱਲ ਤੁਰਦੀ ਹੈ ਤੇ ਮੁੱਖ ਧਿਰ ਹੈ ਜਿਹੜੀ ਉਹ ਕਾਂਗਰਸ ਹੀ ਹੈ ਪੰਜਾਬ ਦੇ ਅੰਦਰ। ਬੇਸ਼ੱਕ ਸੀਟਾਂ ਥੋੜ੍ਹੀਆਂ ਨੇ, ਉਹ ਵੀ ਉਹਦੇ ਵਿੱਚ ਵੀ ਖੰਡਿਆ ਪੁੰਡਿਆ ਪਿਆ ਕੰਮ। ਹੁਣ ਕਾਂਗਰਸ ਭਵਨ ਦੇ ਵਿੱਚ ਲਗਾਤਾਰ ਬੈਠਕਾਂ ਹੋ ਰਹੀਆਂ ਨੇ, ਇੱਕ ਦੂਜੇ ਨੂੰ ਸੁਲ੍ਹਾ ਸਫਾਈ ਲਈ ਵੀ ਜਿਹੜੇ ਗਏ ਸੀ ਛੱਡ ਕੇ ਉਹ ਵੀ ਪਰਤ ਰਹੇ ਨੇ। ਇਹ ਸਾਰੀਆਂ ਗਤੀਵਿਧੀਆਂ ਤੇ ਠੀਕ ਹੈ, ਆਪਸ ਵਿੱਚ ਸਮਝੌਤੇ ਹੋ ਰਹੇ ਆ ਜਾਂ ਆਪਸ ਵਿੱਚ ਗੱਲਬਾਤ ਚੱਲ ਰਹੀ ਹੈ, ਪਰ ਜਿਹੜੇ ਮੁੱਦੇ ਉੱਤੇ ਜਿਹੜੇ ਮੁੱਦਿਆਂ ਦੇ ਉੱਤੇ ਘੇਰਿਆ ਜਾਣਾ ਚਾਹੀਦਾ ਸੀ Congress Party ਵੱਲੋਂ ਸੱਤਾ ਧਿਰ ਨੂੰ, ਵੱਡੇ ਵੱਡੇ ਮਸਲੇ ਉੱਠੇ ਪਿਛਲੇ ਦਿਨਾਂ ਵਿੱਚ ਬਹੁਤੀਆਂ ਥਾਵਾਂ ਦੇ ਉੱਤੇ। ਬਹੁਤੇ ਵੱਡੇ ਵੱਡੇ ਲੀਡਰ ਜਿਹੜੇ ਆਪਣੇ ਆਪ ਨੂੰ ਕਹਿੰਦੇ ਕਹਾਉਂਦੇ ਆ ਵੀ ਮੁੱਖ ਮੰਤਰੀ ਦੀ ਕੁਰਸੀ ਲਈ ਤਾਂ ਡਿਜ਼ਰਵ ਵੀ ਅਸੀਂ ਕਰਦੇ ਆ, ਉਹ ਵੀ ਚੁੱਪ ਰਹੇ ਉਹਨਾਂ ਮਾਮਲਿਆਂ ਤੇ।
ਦੇਖੋ, ਇਸ ਟਾਈਮ ਜਿਹੜੀ ਪ੍ਰਿੰਸੀਪਲ ਮੁੱਖ ਤੌਰ ਤੇ ਆਪੋਜੀਸ਼ਨ ਪਾਰਟੀ ਦੀ ਜਿਹੜੀ ਜ਼ਿੰਮੇਵਾਰੀ ਉਹ Congress Party ਕੋਲ ਸੀ, ਪਰ Congress Party ਨੇ ਮੁੱਖ ਵਿਰੋਧੀ ਧਿਰ ਦੀ ਪਾਰਟੀ ਦੇ ਹੋਣ ਦੇ ਚੱਲਦਿਆਂ ਆਪਣਾ ਫਰਜ਼ ਨਹੀਂ ਨਿਭਾਇਆ, ਆਪਣੀ ਜ਼ਿੰਮੇਵਾਰੀ ਜਾਂ ਆਪਣੀ ਭੂਮਿਕਾ ਅਦਾ ਨਹੀਂ ਕੀਤੀ। ਪੰਜਾਬ ਦੇ ਵਿੱਚ ਐਡੇ ਵੱਡੇ ਵੱਡੇ ਇਸ਼ੂ ਸੀ ਜਿਸ ਤੇ ਸਿਰਫ ਕਾਂਗਰਸ ਨੇ ਸਟੇਟਮੈਂਟਾਂ ਹੀ ਦਿੱਤੀਆਂ ਤੇ ਟਵੀਟ ਹੀ ਕੀਤੇ ਹੈਗੇ। ਟਵੀਟਾਂ ਦੇ ਨਾਲ ਤੇ ਸਟੇਟਮੈਂਟ ਅਖਬਾਰਾਂ 'ਚ ਜਾਂ ਚੈਨਲਾਂ ਦੇ ਚਲਾਉਣ ਦੇ ਨਾਲ ਸੱਤਾ ਨਹੀਂ ਹੱਥ ਆਉਣੀ। ਅਸਲ ਦੇ ਵਿੱਚ Congress Party ਇਸ ਟਾਈਮ ਜਿਹੜੀ ਪੰਜਾਬ ਦੀ ਆ, ਡਰੀ ਹੋਈ ਆ, ਅੱਕੀ ਹੋਈ ਆ ਤੇ ਥੱਕੀ ਹੋਈ ਆ। ਅੱਧੇ ਬੀਜੇਪੀ ਨਾਲ ਮਿਲੇ ਹੋਏ ਨੇ, ਅੱਧੇ ਕਾਂਗਰਸ aam aadmi party ਨਾਲ ਮਿਲੇ ਹੋਏ ਨੇ, ਅੱਧੇ ਸੈਂਟਰ ਮੋਦੀ ਸਾਹਿਬ ਤੋਂ ਡਰੀ ਜਾਂਦੇ ਨੇ, ਅੱਧੇ ਇੱਥੇ bhagwant mann ਸਾਹਿਬ ਕੋਲ ਡਰੀ ਜਾਂਦੇ ਹੈਗੇ ਨੇ, ਕਿਉਂਕਿ ਇਹਨਾਂ ਕੋਲ ਵਿਜੀਲੈਂਸ ਆ, ਉਹਨਾਂ ਕੋਲ ਈਡੀ ਤੇ ਇਨਕਮ ਟੈਕਸ ਤੇ ਸੀਬੀਆਈ ਹੈਗੀ ਆ। ਹੁਣ ਜਿਹੜੀ ਪਾਰਟੀ ਡਰੀ ਹੋਵੇ, ਜਿਸ ਪਾਰਟੀ ਦੇ ਲੀਡਰਸ਼ਿਪ ਡਰੇ ਹੋਣ, ਉਹ ਭਾਵੇਂ ਲਾਹੌਰੋਂ ਤੇ ਜਾਂ ਕੈਨੇਡਾ ਤੋਂ ਕੱਪੜੇ ਸਵਾ ਕੇ ਲਿਆ ਲੈ ਕੇ ਤੇ ਪਾ ਕੇ ਤੇ ਟੈਚੀਆਂ ਜਾਂ ਟਰੰਕਾਂ 'ਚ ਰੱਖ ਲੈਣ, ਉਹ ਮੁੱਖ ਮੰਤਰੀ ਵਾਲੇ ਕੱਪੜੇ ਨਹੀਂ ਪਾ ਸਕਦੇ। ਜਦ ਤੁਸੀਂ ਪੰਜਾਬ ਦੇ ਤਿੰਨ ਕਰੋੜ ਲੋਕਾਂ ਦੀ ਗੱਲ ਹੀ ਨਹੀਂ ਕਰਨੀ, ਤੁਸੀਂ ਸਿਰਫ ਆਪਣੇ ਦਿਖਾ ਰਹੇ ਹੋ, ਲੋਕਾਂ ਦੀ ਗੱਲ ਕਰ ਹੀ ਨਹੀਂ ਰਹੇ ਹੋਗੇ, ਡਰੇ ਹੋਏ ਹੋ ਤੁਸੀਂ, ਤੇ ਡਰੀ ਹੋਈ ਜਿਹੜੀ ਲੀਡਰਸ਼ਿਪ ਆ ਉਸ ਤੇ ਲੋਕੀ ਭਰੋਸਾ ਨਹੀਂ ਕਰਦੇ ਹੈਗੇ। ਪੰਜਾਬ ਦੇ ਵਿੱਚ ਕਿਸਾਨਾਂ ਦੇ ਨਾਲ ਵੱਡਾ ਧੋਖਾ ਹੋਇਆ। ਕੀ Congress Party ਨੇ ਧਰਨਾ ਦਿੱਤਾ? ਕੀ Congress Party ਨੇ ਉਹਨਾਂ ਲੀਡਰਸ਼ਿਪ ਦੇ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਕਿ ਆਓ ਜੀ ਅਸੀਂ ਸਤਾਈ ਦੇ ਵਿੱਚ ਸਾਡੀ ਸਰਕਾਰ ਬਣਾਓ, ਆਓ ਅਸੀਂ ਤੁਹਾਡੇ ਨਾਲ ਡਿਸਕਸ ਕਰਦੇ ਹਾਂ? ਮੁਲਾਜ਼ਮਾਂ ਨਾਲ, ਬੇਰੁਜ਼ਗਾਰਾਂ ਨਾਲ ਕੋਈ ਗੱਲ ਕੀਤੀ ਹੈਗੀ ਆ? ਐਡੇ ਵੱਡੇ ਇੱਕ ਛਪੈਣ ਨਸ਼ਿਆਂ ਦੇ ਵਿੱਚ ਫੜੀ ਗਈ ਹੋਵੇ, ਵੱਡੇ ਵੱਡੇ ਅਫਸਰਾਂ ਦੇ ਨਾਲ ਉਹਦੇ ਸਬੰਧ ਹੋਣ, ਕੀ ਇਹਨਾਂ ਨੇ ਧਰਨਾ ਦਿੱਤਾ? ਕੀ ਇਹਨਾਂ ਨੇ ਡੀਜੀਪੀ ਨੂੰ ਕਿਹਾ? ਕੀ ਮੁੱਖ ਮੰਤਰੀ ਦਾ ਘਰ ਘੇਰਿਆ ਕਿ ਤੁਹਾਡੀ ਤਾਂ ਪੁਲਿਸ ਨਸ਼ਾ ਵਿਕਾ ਰਹੀ ਆ? ਇੱਕ ਵੱਡੇ ਅਫਸਰ ਦਾ ਐਡਾ ਐਡਾ ਵੱਡਾ ਵਿਵਾਦ ਖੜਾ ਹੋਇਆ, ਸੁਪਰੀਮ ਕੋਰਟ ਦੇ ਵਕੀਲ ਮੁੱਖ ਮੰਤਰੀ bhagwant mann ਨੂੰ ਚਿੱਠੀਆਂ ਲਿਖ ਰਹੇ ਨੇ। ਮੁੱਖ ਮੰਤਰੀ bhagwant mann ਨੇ ਵੀ ਗ੍ਰਹਿ ਵਿਭਾਗ ਨੂੰ ਜ਼ਿੰਮੇਵਾਰੀ ਦੇ ਦਿੱਤੀ ਕਿ ਪੜਤਾਲ ਕੀਤੀ ਜਾਵੇ, ਲੇਕਿਨ Congress Party ਦੇ ਲੀਡਰਾਂ ਦੇ ਬੁੱਲਾਂ ਤੇ ਉਹ ਕੀ ਕਹਿੰਦੇ ਨੇ, ਸ਼ਿਕਰੀ ਜੰਮ ਗਈ ਹੈਗੀ। ਸਿਵਾਏ ਸੁਖਪਾਲ ਸਿੰਘ ਖਹਿਰਾ ਤੋਂ ਇਲਾਵਾ ਜਾਂ ਹੋਰ ਕਿਸੇ ਇਲਾਵਾ ਜਿਹੜੇ ਲੋਕ ਮੁੱਦੇ ਉਠਾਉਂਦੇ ਨੇ ਜਾਂ ਅਜਿਹੇ ਲੋਕਾਂ ਦੇ ਮੁੱਦੇ ਉਠਾਉਂਦੇ ਨੇ, ਬਾਕੀ ਤੇ ਕਾਂਗਰਸ ਚੁੱਪ ਕਰਕੇ ਬੈਠੀ ਹੈਗੀ। ਯਾਰ ਤੁਸੀਂ ਇੰਨੇ ਡਰ ਗਏ ਹੋ ਜਾਂ ਇੰਨੇ ਅੱਕ ਗਏ ਹੋ ਤੇ ਇੰਨੇ ਥੱਕ ਗਏ ਹੋ, ਤੇ ਜੇ ਇਹ ਤੁਹਾਡੀ ਸਥਿਤੀ ਆ ਤੇ ਫਿਰ ਲੋਕ ਤੁਹਾਡੇ ਤੇ ਭਰੋਸਾ ਕੀ ਕਰਨ? ਤੁਸੀਂ ਇੰਨੇ ਇੱਕ ਦੂਜੇ ਦੀ ਸ਼ਕਲ ਨਹੀਂ ਵੇਖਣਾ ਚਾਹੁੰਦੇ। ਲੁਧਿਆਣੇ ਦੀਆਂ ਵੋਟਾਂ ਨੇ, ਕੋਈ ਘਰ ਜਾਣਾ ਚਾਹੁੰਦਾ, ਕੋਈ ਕਹਿੰਦਾ ਮੈਂ ਘਰ ਨਹੀਂ ਹੈਗਾ।
ਕੋਈ ਸੱਦਣਾ ਨਹੀਂ ਚਾਹੁੰਦਾ, ਕੋਈ ਬੁਲਾਉਣਾ ਨਹੀਂ ਚਾਹੁੰਦਾ, ਕੋਈ ਘਰ ਨਹੀਂ ਜਾਣਾ ਚਾਹੁੰਦਾ। ਅਜਿਹੀ ਸਥਿਤੀ ਜੇ ਤੁਹਾਡੇ ਸਿਆਸੀ ਸ਼ਰੀਕ ਨੇ, ਬੀਜੇਪੀ ਸੈਂਟਰ ਲੈਵਲ ਤੇ ਇੰਨੀ ਮਜ਼ਬੂਤ ਆ, ਪੰਜਾਬ ਦੇ ਵਿੱਚ aam aadmi party ਸਰਕਾਰ, ਤੁਸੀਂ ਕਿਵੇਂ ਮੁਕਾਬਲਾ ਕਰ ਲੋਗੇ? ਤੁਸੀਂ ਇਦਾਂ ਦੇ ਅਖਬਾਰਾਂ 'ਚ ਸਟੇਟਮੈਂਟਾਂ ਤੇ ਚਾਂਗਰਾ ਮਾਰ ਕੇ ਤੇ ਨਹੀਂ ਕਰ ਸਕਦੇ ਨਾ। ਇਹ ਨਹੀਂ, ਇਹ ਇਹ ਤਾਂ ਤੁਸੀਂ ਤੁਸੀਂ ਕਹਿੰਦੇ ਕੀ ਇਹ ਬਲਾਕ ਜੋੜੋ, ਕਾਂਗਰਸ ਜੋੜੋ, ਕੀ
ਬਲਾਕ ਜੁੜੇਗਾ, ਕਾਂਗਰਸ ਜਿੱਤੇਗੀ।
ਤੇ ਪਹਿਲਾਂ ਆਪ ਤੇ ਜੁੜ ਜਾਓ। ਆਪਸੀ ਤੁਹਾਡੇ ਇੰਨੇ ਜ਼ਿਆਦਾ ਸ਼ਰੀਕ ਆ, ਇੱਕ ਦੂਜੇ ਨੂੰ ਤੁਸੀਂ ਪਸੰਦ ਨਹੀਂ ਕਰਦੇ, ਨੀਵਾਂ ਦਿਖਾ ਰਹੇ ਹੋ, ਇੱਕ ਦੂਜੇ ਬਾਰੇ ਫਾਲਤੂ ਦੀਆਂ ਗੱਲਾਂ ਕਰ ਰਹੇ ਹੋ, ਤੇ ਲੋਕਾਂ ਦੀਆਂ ਗੱਲਾਂ ਕਰੋ। ਪੰਜਾਬ ਦੇ ਵਿੱਚ ਇਹਨਾਂ ਨੇ ਕਿਹੜੀ ਗੱਲ ਕੀਤੀ ਲੋਕਾਂ ਦੀ, ਕਿ ਜਾਂ ਪਿੰਡਾਂ ਦੇ ਵਿੱਚ ਕੀ ਹਾਲਾਤ ਨੇ, ਕਾਨੂੰਨ ਵਿਵਸਥਾ ਨਹੀਂ, ਕੀ ਇਹਨਾਂ ਨੇ ਮੁੱਖ ਮੰਤਰੀ ਦੇ ਘਰ ਦਾ ਘਿਰਾਓ ਕੀਤਾ, ਕੀ ਪੁਲਿਸ ਦਾ ਘਿਰਾਓ ਕੀਤਾ ਹੈਗਾ? ਕਿਸਾਨ ਵਿਚਾਰੇ ਚੰਡੀਗੜ੍ਹਾਂ ਦੇ ਉਹਨਾਂ ਫੜੇ ਜਾਂਦੇ ਨੇ, ਕੀ ਕੀਤਾ ਇਹਨਾਂ ਨੇ? ਇਹ ਤੇਰਾਂ ਤੇਰਾਂ ਮਹੀਨਿਆਂ ਦੀਆਂ ਬੱਚੀਆਂ ਥਾਣੇ ਜਾ ਰਹੀਆਂ, ਅੱਸੀ ਅੱਸੀ ਸਾਲ ਦੀਆਂ ਕਿਸਾਨ ਜੇਲ੍ਹਾਂ 'ਚ ਜਾ ਰਹੀਆਂ, ਤੇ ਕਾਂਗਰਸ ਚੁੱਪ ਕਰਕੇ ਬੈਠੀ ਹੈਗੀ ਆ। ਨੌਜਵਾਨ ਰੋਜ਼ ਕੁੱਟੇ ਜਾ ਰਹੇ, ਜਥ ਬੇਰੁਜ਼ਗਾਰ ਰੋਜ਼ ਕੁੱਟੇ ਜਾ ਰਹੇ ਹੈਗੇ ਨੇ, ਰੋਜ਼ ਲੋਕਾਂ ਨੂੰ ਫਰੋਤੀਆਂ ਰਹੀਆਂ, ਇੱਕ ਟਵੀਟ ਕਰ ਦਿੰਦੇ ਨੇ, ਠੀਕ ਹੈ ਜੀ, ਉਹਦੇ ਨਾਲ ਕੀ ਬਣੂਗਾ ਜਦ ਤੱਕ ਤੁਸੀਂ ਹੇਠਾਂ ਨਹੀਂ ਉਤਰਦੇ, ਲੋਕਾਂ ਦੇ ਨਹੀਂ ਉਤਰਗੇ? ਔਰ ਐਡਾ ਵੱਡਾ ਇਸ਼ੂ ਹੋਵੇ ਪੰਜਾਬ ਦੇ ਵਿੱਚ, ਅਫਸਰਾਂ ਦੇ ਨਾਲ ਜੁੜਿਆ ਹੋਇਆ ਮਸਲਾ ਹੋਵੇ, ਤੁਸੀਂ ਚੁੱਪ ਕਰਕੇ ਬੈਠੇ। ਤੁਸੀਂ ਇੱਕ ਅਫਸਰਾਂ ਕੋਲ ਡਰੀ ਜਾ ਰਹੇ ਹੋ, ਸਰਕਾਰ ਕੋਲ ਡਰੀ ਜਾ ਰਹੇ ਹੋ। ਸਵਾਲ ਦੇ ਤੇ ਨਸ਼ੇ ਦਾ, ਧੀਆਂ ਭੈਣਾਂ ਦਾ ਹੈਗਾ, ਕਾਨੂੰਨ ਵਸਦਾ ਹੈਗਾ। ਸ਼ਰੇਆਮ ਇੱਕ ਬੀਬੀ ਇੱਕ ਪਾਠ ਕਰ ਰਹੀ ਸੀ, ਉਹਦਾ ਗਲਾ ਘੁੱਟ ਕੇ ਮਾਰ ਦਿੱਤਾ ਗਿਆ। ਇੱਕ ਇੱਕ aam aadmi party ਦਾ ਸਰਪੰਚ ਫੜਿਆ ਗਿਆ, ਗਿਆਰਾਂ ਮੁਕੱਦਮੇ ਦਰਜ ਨੇ, ਤੇਰਾਂ ਲੱਖ ਡਰੱਗ ਮਨੀ ਫੜੀ ਗਈ ਹੋਵੇ, ਤੁਸੀਂ ਚੁੱਪ ਕਰਕੇ ਬੈਠੇ। ਇੱਕ ਚੇਅਰਮੈਨ ਨੇ ਸੱਠ ਲੱਖ ਵਾਲਾ ਕਿੱਲਾ ਅਠਾਰਾਂ ਲੱਖ ਦੇ ਪਰਚਾ ਦਰਜ ਹੋ ਗਿਆ, ਉਹ ਸ਼ਰੇਆਮ ਲੀਡਰਾਂ ਦੇ ਨਾਲ ਘੁੰਮ ਰਿਹਾ ਹੈਗਾ, ਪੁਲਿਸ ਉਹਨੂੰ ਫੜੀ, ਕਾਂਗਰਸ ਚੁੱਪ ਆ। ਇੱਕ ਸਰਪੰਚ ਤੇ ਦੋਸ਼ ਲੱਗੇ ਕਿ ਉਹਨਾਂ ਨੇ ਥਾਣੇਦਾਰ ਮਾਰਤਾ, ਕਾਂਗਰਸ ਚੁੱਪ ਆ। ਟਵੀਟ ਦੇਖ ਲਓ, ਉੱਥੇ ਟਵੀਟਾਂ ਦੇ ਵਿੱਚ ਹੀ ਸ਼ੇਰ ਬਣੇ ਨੇ। ਉੱਦਾਂ ਉਹ ਟਵੀਟਾਂ ਦੇ ਵਿੱਚ
ਟਵੀਟ ਵੀ ਉਦੋਂ ਆਉਂਦਾ ਜਦੋਂ ਕੋਈ ਸਮਾਜਿਕ ਕਾਰਕੁਨ ਪਹਿਲਾਂ ਬੋਲ ਜਾਂਦਾ, ਫਿਰ ਉਹਦੀ ਕਾਪੀ ਕਰਕੇ ਅੱਗੇ ਪੇਸਟ ਕਰ ਦਿੰਦਾ।
ਮੈਂ ਕਿਹਾ ਕਾਂਗਰਸੀ ਟਵੀਟਾਂ ਦੇ ਵਿੱਚ ਸ਼ੇਰ ਆ, ਉੱਦਾਂ bhagwant mann ਸਾਹਿਬ ਦੇ ਸਾਹਮਣੇ ਸਾਰੇ ਗਿੱਦੜ ਬਣ ਕੇ ਬੈਠੇ ਹੈਗੇ ਨੇ। ਆਪੋਜੀਸ਼ਨ ਦਾ ਇਹ ਨਹੀਂ ਆ, ਇਹ ਕਾਂਗਰਸ ਉਹ ਕਾਂਗਰਸ ਹੈ ਨਹੀਂ ਆ। ਅਕਾਲੀ ਦਲ ਵੇਲੇ ਵੀ ਆਪੋਜੀਸ਼ਨ ਇਹ ਬੜੇ ਸਟਰੋਂਗ ਸੀ, ਜਾਂ ਜਦੋਂ ਕਾਂਗਰਸ ਸਰਕਾਰ ਸੀ ਤੇ aam aadmi party ਵੀ ਸਟਰੋਂਗ ਸੀ, ਕਿੰਨੇ ਧਰਨੇ ਲਾਉਂਦੇ ਸੀ ਆਪ ਵਾਲੇ, ਪਰਚੇ ਵੀ ਦਰਜ ਹੁੰਦੇ ਸੀ, ਉਹ ਅਜੇ ਤੱਕ ਭੁਗਤਦੇ ਨੇ। ਲੋਕਾਂ ਦੇ ਨਾਲ ਗੱਲ ਕੀਤੀ ਹੈ, ਠੀਕ ਹੈ, ਉਹ ਜਿਤਾ ਤੇ ਲੋਕਾਂ ਨੇ ਬਨਵੇਂ, ਵੱਖਰੀ ਗੱਲ ਹੈ ਕਿ ਹੁਣ ਲੋਕਾਂ ਦੀਆਂ ਉਮੀਦਾਂ ਤੇ ਖਰੇ ਨਹੀਂ ਉਤਰੇ ਹੈਗੇ, ਪਰ ਤੁਸੀਂ ਤੇ ਇੰਨੇ ਜੋਗੇ ਵੀ ਨਹੀਂ ਹੈਗੇ। ਇਸ ਕਰਕੇ Congress Party ਉੱਦਾਂ ਹੀ ਕਹਿੰਦੇ ਕਿ ਅਸੀਂ ਬਣੇ ਪਏ, ਅਸੀਂ ਮੁੱਖ ਮੰਤਰੀ ਆ, ਅਸੀਂ ਤੇ ਬਣੇ, ਮੈਂ ਆ ਮੁੱਖ ਮੰਤਰੀ, ਮੇਰੇ ਕੋ ਆ ਮਹਿਕਮੇ ਵੰਡ ਕੇ ਬੈਠੇ ਹੈਗੇ ਨੇ। ਯਾਰ ਐਵੇਂ ਆ, ਐਵੇਂ ਸੁਪਨੇ ਲੈ ਮੁੰਗੇਰੀ ਲਾਲ ਦੇ ਹਸੀਨ ਸੁਪਨੇ। ਪੰਜਾਬ ਦੇ ਕਿਸ ਵਰਗ ਦੀ ਗੱਲ ਕੀਤੀ ਹੈਗੀ ਤੁਸੀਂ? ਪੰਜਾਬ ਦੇ ਲੋਕਾਂ ਦੀ ਕਦੋਂ ਗੱਲ ਕੀਤੀ ਹੈਗੀ ਆ? ਟਵੀਟ ਤੇ ਗੱਲ ਕਰਦੇ ਹੋ, ਫੇਸਬੁੱਕ ਤੇ ਲਿਖ ਕੇ ਗੱਲ ਕਰਦੇ ਹੋ, ਰੀਲਾਂ ਬਣਾਉਣ ਕੇ ਰੀਲਾਂ ਬਣਾ ਲਈਆਂ, ਉਹ ਮੈਨੂੰ ਲੱਗਦਾ ਪੰਜਾਬ ਦੇ ਸਾਰੇ ਰੀਲਾਂ ਬਣਾਉਣ ਤੱਕ ਸੀਮਤ ਰਹਿ ਗਏ ਨੇ। ਕਿੰਨਾ ਕੁਛ ਹੋਇਆ, ਤੁਸੀਂ ਬਸ ਉਹ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਇੱਕ ਸੋਸ਼ਲ ਐਕਟਿਵਿਸਟ, ਉਸ ਤੋਂ ਬਾਅਦ ਸਾਰੇ ਜਾਗਦੇ ਨੇ।
ਮਤਲਬ ਆਪਾਂ ਪਹਿਲਾਂ ਵੀ ਗੱਲ ਕੀਤੀ ਕਿ ਪੰਜਾਬ ਦੇ ਸੋਸ਼ਲ ਐਕਟਿਵਿਸਟ ਜਿਹੜੇ ਕੰਮ ਕਰ ਰਹੇ ਹੈਗੇ ਨੇ, ਚਾਹੇ ਉਹ ਮਾਨਕ ਗੋਇਲ ਦੀ ਗੱਲ ਕਰ ਲਓ ਜਾਂ ਅਮਿਤੋਜ ਮਾਨ ਹੋਣੀ ਮੁੱਦਾ ਉਠਾਉਂਦੇ ਨੇ ਜਾਂ ਉਹਨਾਂ ਦੀ ਟੀਮ ਉਠਾਉਂਦੀ ਹੈਗੀ ਆ। ਬਾਕੀ ਕਿਹੜੀ ਆ, ਬੀਜੇਪੀ ਵੀ ਆਪਣੇ ਬੰਦ ਕਮਰੇ 'ਚ ਪ੍ਰੈਸ ਕਾਨਫਰੰਸ ਕਰ ਲੈਂਦੇ ਹੈਗੇ ਨੇ, ਕਾਂਗਰਸ ਟਵੀਟ ਕਰ ਦਿੰਦੀ ਹੈਗੀ ਆ। ਗਰਾਊਂਡ ਤੇ ਕਿੱਥੇ ਆ ਪਾਰਟੀ? ਕਿਹੜੀ ਪਾਰਟੀ ਗਰਾਊਂਡ ਤੇ ਜਿਹੜੇ ਲੋਕਾਂ ਦੇ ਨਾਲ ਗੱਲ ਕਰਦੀ ਹੈ? ਕੋਈ ਨਹੀਂ ਕਰਦੀ। ਸਾਰੇ ਜਿੱਥੇ ਗੱਲ ਉਦੋਂ ਕਰਦੇ ਨੇ ਜਿੱਥੇ ਕੋਈ ਲੈਣ ਦੇਣ ਹੋਵੇ। ਜੇ ਕੋਈ ਮਾਈਨਿੰਗ ਦਾ ਮਸਲਾ ਉੱਥੇ ਉਠਾ ਦੇਣਗੇ, ਕਿਉਂਕਿ ਉੱਥੇ ਦਸ ਪੈਸੇ, ਪੰਜ ਪੈਸੇ, ਵੀਹ ਪੈਸੇ ਵੱਧ ਜਾਂਦੇ ਹੈਗੇ ਨੇ। ਉਹ ਵੀ ਜੇ ਕਿਤੇ ਆਪਣੇ ਏਰੀਏ ਉਹਨਾਂ ਦੇ ਜਿੱਥੇ ਡੀਲ ਨਹੀਂ ਹੁੰਦੀ ਉੱਥੇ ਗੱਲ ਕਰਦੇ, ਜਿੱਥੇ ਆਪਣੇ ਬੰਦੇ ਮਾਈਨਿੰਗ ਕਰਦੇ ਹੈਗੇ ਨੇ ਕਈ ਜ਼ਿਲ੍ਹਿਆਂ ਦੇ ਵਿੱਚ, ਉੱਥੇ ਚੁੱਪ ਕਰ ਜਾਂਦੇ ਹੈਗੇ ਨੇ। ਇਹ ਤੇ ਪੰਜਾਬ ਦੇ ਵਿੱਚ ਆ। ਮਤਲਬ ਜਿਵੇਂ ਨਵਜੋਤ ਸਿੰਘ ਸਿੱਧੂ ਕਹਿੰਦੇ ਸੀ ਕਿ ਪਝੱਤਰ ਪੱਚੀ ਆ, ਹੁਣ ਤਾਂ ਤਿੰਨਾਂ ਲੋਕ ਤਿੰਨਾਂ ਦਾ ਜਾਣਿਆ ਸਾਰੀਆਂ ਪਾਰਟੀਆਂ ਦੇ ਰੇਟ ਬੱਝੇ ਹੋਏ ਨੇ। ਤੇ ਜਦ ਲੋਕ ਖੜੇ ਹੋ ਰਹੇ ਨੇ, ਤੁਸੀਂ ਦੇਖੋ ਕਿ ਕਿਸਾਨ ਬੀਬੀਆਂ ਨੇ ਉਹ ਲਾਭ ਸਿੰਘ ਉਗੋਕੇ ਘੇਰ ਰਿਹਾ, ਤੇ ਕਾਂਗਰਸ ਪਾਰਟੀ ਕਿਉਂ ਨਹੀਂ ਘੇਰਦੀ ਹੈਗੀ?
ਹੂੰ
ਕਾਂਗਰਸ ਪਾਰਟੀ ਕਿਉਂ ਨਹੀਂ ਸਵਾਲ ਕਰਦੀ? ਉਹ ਅੱਜ ਬੀਬੀਆਂ ਨੇ ਉਹ ਲਾਹਪੱਤ ਕੀਤੀ ਹੈਗੀ ਲਾਭ ਸਿੰਘ ਉਗੋਕੇ ਦੀ, ਉਹ ਵੇਖਦਾ ਹੋਊਗਾ।
ਹੂੰ
ਟੀਚਰਾਂ ਨੇ ਵਿਰੋਧ ਕੀਤਾ ਤੇ ਚੇਤਨ ਸਿੰਘ ਜੌੜਾ ਮਾਜਰਾ ਸਾਹਿਬ ਨੂੰ ਮਾਫੀ ਮੰਗਣੀ ਪਈ ਹੈਗੀ।
ਹੂੰ
ਇਹ ਮੁੱਦੇ ਪੰਜਾਬ ਦੇ ਕਾਂਗਰਸੀਆਂ ਨੂੰ ਉਠਾਉਣੇ ਚਾਹੀਦੇ ਹੈਗੇ, ਠੀਕ ਹੈ। ਦੇਖਿਓ ਹੁਣ ਸੁਖਬੀਰ ਸਿੰਘ ਬਾਦਲ ਮੁੜ ਪ੍ਰਧਾਨ ਬਣੇ, ਇਹਨਾਂ ਦੀ ਸਪੀਡ ਦੇਖਿਓ ਤੇ ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਦੇਖਿਓ ਜਾਂ ਸੁਖਬੀਰ ਸਿੰਘ ਬਾਦਲ ਦੀ। ਜਦ ਤੁਹਾਡੇ ਇੱਦਾਂ ਦੇ ਤੁਸੀਂ ਸਰਕਾਰ ਬਣਾਉਣ ਦੀਆਂ ਗੱਲਾਂ ਕਰ ਰਹੇ ਹੋ, ਜਾਂ ਕਾਂਗਰਸ ਪਾਰਟੀ ਨੂੰ ਲੱਗਦਾ ਕਿ ਪ੍ਰਧਾਨ ਬਦਲ ਜਾਣਾ, ਰਾਜਾ ਵੜਿੰਗ ਕਹਿੰਦਾ ਹੋਊਗਾ ਕਿ ਮੈਨੂੰ ਤਾਂ ਸ਼ਾਇਦ ਪ੍ਰਧਾਨ ਅੱਗੇ ਬਣਾਉਣਾ ਕਿ ਨਹੀਂ ਬਣਾਉਣਾ, ਮੈਂ ਕਿਉਂ ਲੜਾਂ, ਮੈਂ ਕਿਉਂ ਐਵੇਂ ਵੈਰ ਕਮਾਵਾਂ ਉਹਦੇ ਨਾਲ bhagwant mann ਜਾਂ ਸੈਂਟਰ ਵਾਲਿਆਂ। ਉਧਰ ਪ੍ਰਤਾਪ ਸਿੰਘ ਬਾਜਵਾ ਲੱਗਾ ਹੋਊਗਾ ਕਿ ਪਹਿਲਾਂ ਪ੍ਰਧਾਨ ਤੇ ਬਣਾ ਲਓ, ਸੁਖਜਿੰਦਰ ਸਿੰਘ ਰੰਧਾਵਾ ਵੀ ਪ੍ਰਧਾਨਗੀ ਦੀ ਉਡੀਕ ਕਰਦਾ ਹੋਊਗਾ, ਚਰਨਜੀਤ ਸਿੰਘ ਚੰਨੀ ਸਭ ਤੋਂ ਵੱਧ ਉਡੀਕ ਕਰ ਰਹੇ ਨੇ, ਕਹਿੰਦੇ ਨੇ ਫਿਰ ਲੜਾਂਗੇ, ਫਿਰ ਲੜੀਏ ਅਸੀਂ, ਮੁਕੱਦਮੇ ਅਸੀਂ ਭੁਗਤਾਂਗੇ ਭੁਗਤਾਂਗੇ ਤੇ ਕੋਈ ਮਲਾਈ ਹੋਰ ਨਾ ਛਕ ਜੇ। ਪਹਿਲਾਂ ਹੀ ਸੁਪਨੇ ਲਈ ਜਾਂਦੇ ਕਿ ਜੇ ਮੈਂ ਪ੍ਰਧਾਨ ਬਣ ਗਿਆ ਤੇ ਜਿੱਤ ਜਾਣਾ ਗਾ, ਕਿਤੇ ਮੁੱਖ ਮੰਤਰੀ ਹੋਰ ਨਾ ਕੋਈ ਬਣੇ। ਪਹਿਲਾਂ ਲੜੋ ਤੇ ਸਹੀ, ਪੰਜਾਬ ਦੀ ਗੱਲ ਤੇ ਕਰੋ, ਗੱਲ ਕਿੱਥੇ ਕਰ ਰਹੇ ਹੋ ਤੁਸੀਂ? ਜਦ ਤੱਕ ਤੁਸੀਂ ਪੰਜਾਬ ਦੇ ਲੋਕਾਂ ਦਾ ਭਰੋਸਾ ਨਹੀਂ ਨਹੀਂ ਜਿੱਤੋਗੇ, ਲੋਕਾਂ ਦੀ ਜਗ੍ਹਾ ਡਾਂਗਾਂ ਆਪ ਨਹੀਂ ਝੱਲੋਗੇ, ਜਾਂ ਲੋਕਾਂ ਦੇ ਮੋਰ ਭੰਨਣ ਤੋਂ ਪਹਿਲਾਂ ਸਰਕਾਰ ਨੂੰ ਸਾਡੇ ਮੋਰ ਭੰਨੋ, ਅਸੀਂ ਲੜਨਾ ਲੋਕਾਂ ਤੇ ਤੁਸੀਂ ਕਿਤੇ ਘਰ ਬੈਠੇ ਮੁੱਖ ਮੰਤਰੀ ਥੋੜ੍ਹਾ ਬਣੇ ਜਾਂਦੇ ਨੇ। ਮਤਲਬ ਹਾਲੇ ਵੀ ਜਿਹੜੀ ਕਾਂਗਰਸ ਪਾਰਟੀ ਨਾ, ਕੈਪਟਨ ਅਮਰਿੰਦਰ ਸਿੰਘ ਭਾਵੇਂ ਰਾਜਾ ਰਜਵਾੜਾ ਸ਼ਾਹੀ ਕਹਿੰਦੇ ਉਹਨੂੰ, ਉਹ ਨਿਕਲ ਗਿਆ, ਪਰ ਕਾਂਗਰਸ ਪਾਰਟੀ ਚੋਂ ਜੇ ਰਜਵਾੜਾ ਸ਼ਾਹੀ ਨਹੀਂ ਨਿਕਲੀ ਹੈਗੀ, ਉਹ ਸ਼ਾਹੀ ਲੋਕ ਹੀ ਬੈਠੇ ਹੈਗੇ ਨੇ।
ਜੀ
ਮਤਲਬ ਜਦ ਤੱਕ ਤੁਸੀਂ ਇਕੱਠੇ ਨਹੀਂ ਹੁੰਦੇ, ਲੋਕ ਤੁਹਾਡੇ ਤੇ ਕਿਵੇਂ ਭਰੋਸਾ ਕਰ ਲੈਣ? ਤੁਸੀਂ ਅੱਠ ਅੱਠ ਜਾਣੇ ਨੇ, ਅੱਠ ਮੁੱਖ ਮੰਤਰੀ ਨੇ ਕਾਂਗਰਸ ਪਾਰਟੀ ਦੇ ਵਿੱਚ, ਠੀਕ ਹੈ ਜੀ। ਹੁਣ ਦੇਖੋ ਲੁਧਿਆਣੇ ਵਾਲੀ ਇਲੈਕਸ਼ਨ, ਉੱਥੇ ਇਹਨਾਂ ਦਾ ਕੀ ਹਾਲ ਬਣੂਗਾ ਇਹਨਾਂ ਦਾ ਨਾ।
ਜੀ
ਮਤਲਬ ਜਦ ਤੱਕ ਇਹਨਾਂ 'ਚ ਪਤਾ ਨਹੀਂ ਮੁੱਦੇ ਉਠਾਉਣ ਦੇ ਵਿੱਚ ਕਿਉਂ ਇਹਨਾਂ ਨੂੰ ਡਰ ਲੱਗਦਾ ਹੈਗਾ, ਚੁੱਪ ਕਰਕੇ ਬੈਠੇ ਜਾ ਰਹੇ ਨੇ। ਲੋਕਾਂ ਦੇ ਮੁੱਦੇ ਕਰ ਲਓ, ਠੀਕ ਹੈ, ਕਰਪਸ਼ਨ ਦੇ ਮਸਲੇ 'ਚ ਨਹੀਂ ਬੋਲ ਸਕਦੇ ਕਿ ਤੁਹਾਡਿਆਂ 'ਚੋਂ ਵੀ ਕਈਆਂ ਨੇ ਉੱਨੀ ਇੱਕੀ ਕੀਤਾ ਹੈਗਾ, ਤੁਹਾਨੂੰ ਤਾਂ ਡਰ ਹੀ ਨਾ ਕਿ ਸਰਕਾਰ ਪਰਚਾ ਨਾ ਦਰਜ ਕਰ ਦੇ, ਫਿਰ ਈਡੀ ਪਰਚਾ ਦਰਜ ਕਰੂ। ਅਸਲ 'ਚ ਪਰਚਿਆਂ ਤੋਂ ਡਰਦੇ ਨੇ, ਤੇ ਜਿੰਨੇ ਕੁਛ ਕੀਤਾ ਨਹੀਂ ਘੱਟੋ ਘੱਟ ਉਹ ਤੇ ਬੋਲੇ। ਮੈਂ ਨਹੀਂ ਦੇਖਿਆ ਕਿ ਇਹਨਾਂ ਦੇ ਚੁਰਾਸੀ ਕੇ ਪਚਾਸੀ ਐਮ ਐਲ ਏ ਸੀ ਸਤਾਰਾਂ ਦੇ ਬਾਅਦ ਬਾਈ ਇਲੈਕਸ਼ਨ ਗਿਣਾ ਕੇ ਨੇ, ਵੀ ਜਿੰਨੇ ਆਪਣੇ ਹਲਕੇ ਦੀ ਕੋਈ ਗੱਲ ਕੀਤੀ ਹੋਊਗੀ।
ਜੀ,
ਜਿਹੜੇ ਪਹਿਲਾਂ ਸੰਘ ਪਾੜਦੇ ਹੁੰਦੇ ਸੀ ਨਾ ਕਾਂਗਰਸ ਪਾਰਟੀ ਦੇ ਐਮ ਐਲ ਏ, ਉੱਚੀ ਉੱਚੀ ਵਿਧਾਨ ਸਭਾ ਦੇ ਅੰਦਰ ਵੀ ਤੇ ਬਾਹਰ ਵੀ, ਉਹ ਵੀ ਡਰੇ ਹੋਏ ਨੇ, ਕਿਉਂਕਿ ਸਾਰਿਆਂ ਨੇ ਟਾਈਲਾਂ ਦੇ ਨਾਮ ਤੇ ਜਾਂ ਹੋਰਾਂ ਦੇ ਨਾਮ ਤੇ, ਮਾਈਨਿੰਗ ਦੇ ਨਾਮ ਤੇ ਸਾਰਿਆਂ ਨੇ ਹਨੇਰੀ, ਸਾਰਿਆਂ ਚੋਂ ਨਹੀਂ ਬਹੁਤਿਆਂ ਨੇ ਹਨੇਰੀ ਲਿਆਂਦੀ। ਹੁਣ ਉਹ ਸਾਰੇ ਹੀ ਡਰੇ ਹੋਏ ਨੇ ਵੀ ਕਿਤੇ ਨਾ ਕਿਤੇ ਇਹ ਨਾ, ਕਿਉਂਕਿ bhagwant mann ਸਾਹਿਬ ਨੇ ਆਉਂਦਿਆਂ ਹੀ ਪੰਜ ਸੱਤ ਫੜੇ ਸੀ, ਬਾਕੀ ਸਾਰੇ ਡਰ ਗਏ ਵੀ ਕੱਲ੍ਹ ਨੂੰ ਸਾਡੀ ਵਾਰੀ ਵੀ ਆ ਜਾਊਗੀ। ਇਸ ਕਰਕੇ ਜਦੋਂ ਵਿਰੋਧੀ ਧਿਰ ਡਰੀ ਹੋਵੇ, ਅੱਕੀ ਹੋਵੇ, ਥੱਕੀ ਹੋਵੇ, ਫਿਰ ਉਹ ਉਹ ਲੋਕਾਂ ਦੀ ਲੜਾਈ ਨਹੀਂ ਲੜ ਸਕਦੀ। ਕਾਂਗਰਸ ਪਾਰਟੀ ਚੋਂ ਖੁੱਲ੍ਹ ਕੇ ਕੌਣ ਬੋਲਦਾ ਗਾ? ਸੁਖਪਾਲ ਸਿੰਘ ਖਹਿਰਾ, ਅਕਾਲੀਆਂ ਅਕਾਲੀਆਂ ਵੱਲੋਂ ਬਿਕਰਮ ਸਿੰਘ ਮਜੀਠੀਆ, ਜਾਂ ਕਿਤੇ ਕਿਤੇ ਪ੍ਰਗਟ ਸਿੰਘ ਨੂੰ ਸੁਣ ਲਈਦਾ ਹੈਗਾ। ਬਾਕੀ ਕਿਹੜਾ ਮੈਨੂੰ ਲੱਗਦਾ ਕਿ ਜਿਹੜਾ ਫਾਈਟਰ ਹੈਗਾ, ਜਿਹੜਾ ਸਰਕਾਰ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਗੱਲ ਕਰਦਾ ਹੋਵੇ। ਟਵੀਟ, ਫੇਸਬੁੱਕ, ਰੀਲਾਂ ਬਣਾ ਲਓ, ਉਸ ਤੋਂ ਇਲਾਵਾ ਕਾਂਗਰਸ ਪਾਰਟੀ ਅੱਗੇ ਨਹੀਂ ਵੱਧਦੀ ਹੈਗੀ। ਅਜਿਹੇ ਮਹੱਤਵਪੂਰਨ ਮਸਲੇ ਸੀ ਜਿਹਦੇ ਮਸਲਿਆਂ ਦੇ ਚੱਲਦਿਆਂ ਲੁਧਿਆਣਾ ਬਾਈ ਇਲੈਕਸ਼ਨ ਦੇ ਵਿੱਚ ਮੁੱਖ ਮੰਤਰੀ bhagwant mann ਸਾਹਿਬ ਨੂੰ ਵੀ ਔਰ arvind kejriwal ਸਾਹਿਬ ਨੂੰ ਵੀ ਤੇ ਮਨੀਸ਼ ਸਿਸੋਦੀਆ ਸਾਹਿਬ ਨੂੰ ਵੀ ਜਵਾਬ ਦੇਣਾ ਔਖਾ ਹੋ ਜਾਣਾ ਸੀ ਜੇ ਕਾਂਗਰਸ ਪਾਰਟੀ ਨੇ। ਨਾ ਤੁਸੀਂ ਪੁਲਿਸ ਵਾਲਿਆਂ ਦੇ ਖਿਲਾਫ ਬੋਲਦੇ ਹੋ, ਨਾ ਤੁਸੀਂ ਟਰਾਂਸਪੋਰਟ ਵਿਭਾਗ ਦੇ ਖਿਲਾਫ ਬੋਲਦੇ ਹੋ, ਨਾ ਤੁਸੀਂ ਤਹਿਸੀਲਾਂ ਦੇ, ਤੁਸੀਂ ਖੜੇ ਕਿੱਥੇ ਹੋ ਕਾਂਗਰਸ ਪਾਰਟੀ? ਹੁਣ ਠੀਕ ਹੈ ਕਿ ਇਹਨਾਂ ਦੇ ਇੰਨਾ ਰੌਲਾ ਚੱਲ ਰਿਹਾ, ਸਾਰੇ ਇੱਕ ਦੂਜੇ ਦੇ ਗਿੱਟੇ ਛਾਂਗ ਰਹੇ ਜਾਂ ਧੌਣਾ ਵੱਢ ਰਹੇ। ਦਿੱਲੀ ਵਾਲਿਆਂ ਨੇ ਕਿਹਾ ਹੈਗਾ ਉਹਨੂੰ ਫਿਰ ਭੂਪੇਸ਼ ਬਘੇਲ ਸਾਹਿਬ ਨੂੰ ਵੀ ਜਾ ਕੇ ਇਹਨਾਂ ਨੂੰ ਠੰਡੇ ਕਰੋ। ਉਹਨਾਂ ਛੱਤੀਸਗੜ੍ਹ ਚੋਂ ਪਾਣੀ ਲਿਆਂਦਾ, ਠੰਡੇ ਕਰਤੇ ਹੈਗੇ ਇੱਕ ਦੋ ਦਿਨ ਵਾਸਤੇ, ਫਿਰ ਉੱਦਾਂ ਹੀ ਹੋ ਜਾਣਗੇ, ਕਿਉਂਕਿ ਆਪ ਉੱਥੇ ਬੁਰੀ ਤਰ੍ਹਾਂ ਫਸੇ ਹੋਏ ਨੇ। ਜਿਹੜੇ ਉਹ ਆਪ ਹੀ ਫਸੇ ਹੋਏ ਨੇ, ਉਹ ਇਹਨਾਂ ਲੋਕਾਂ ਨੂੰ ਕਿੱਥੇ ਲੜ ਲੈਣਗੇ? ਤੇ ਇਹ ਤੇ ਆਪ ਹੀ ਅੱਧੇ ਕੀ ਅੰਦਰ ਖਾਤੇ bhagwant mann ਦੀ ਗੱਲ ਕਰਦੇ ਨੇ, ਅੱਧੇ ਬੀਜੇਪੀ ਦੀ ਗੱਲ ਕਰਦੇ ਨੇ। ਇਸ ਕਰਕੇ ਕਾਂਗਰਸ ਪਾਰਟੀ ਦਾ ਇਹਨਾਂ ਨੂੰ ਭੁਲੇਖਾ ਕਿ ਅਸੀਂ ਜਿੱਤ ਜਿੱਤ ਜਾਂਗੇ, ਉਹ ਬੜਾ ਦੂਰ ਆ, ਭੁਲੇਖਾ ਇਹਨਾਂ ਦਾ ਨਿਕਲ ਜੂਗਾ, ਕਿਉਂਕਿ ਜਦ ਤੱਕ ਤੁਸੀਂ ਇਕੱਠੇ ਨਹੀਂ ਹੁੰਦੇ, ਲੋਕ ਤੁਹਾਡੇ ਪਿੱਛੇ ਤਾਂ ਲੱਗਣਗੇ ਜੇ ਤੁਸੀਂ ਖੁਦ, ਤੇ ਲੋਕ ਲੋਕਾਂ ਦੀਆਂ ਨਜ਼ਰਾਂ ਦੇ ਤੇ ਇਸ ਟਾਈਮ ਜਿਹੜੀ ਕਾਂਗਰਸ ਪਾਰਟੀ ਉਹ ਮਜ਼ਾਕ ਦਾ ਪਾਤਰ ਬਣੀ ਹੋਈ ਹੈ।